ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟਹਿ, ਨਿਕਟ ਨਾ ਜਾਈਏ ਦੂਤ। ਕਿੰਨੇ ਵੱਡੇ ਬਚਨ ਕੀਤੇ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਸੰਗਤ ਜੀ, ਇਹ ਜਿਹੜਾ ਉਪਦੇਸ਼ ਹੈ ਧਰਮਰਾਜ ਦੇ ਰਿਹਾ ਹੈ ਆਪਣੇ ਦੂਤਾਂ ਨੂੰ। ਧਰਮਰਾਜ ਕੀ ਕਹਿ ਰਿਹਾ ਹੈ ਆਪਣੇ ਦੂਤਾਂ ਨੂੰ ਕਿ ਜਿੱਥੇ ਕੀਰਤਨ ਹੁੰਦਾ ਹੋਵੇ, ਜਿੱਥੇ ਬਾਣੀ ਪੜ੍ਹੀਂਦੀ ਹੋਵੇ, ਉੱਥੇ ਨਾ ਕਿਤੇ ਚਲੇ ਜਾਇਆ ਜੀ। ਨਾ ਤੁਹਾਡੇ ਤੋਂ ਛੁੱਟਿਆ ਜਾਣਾ ਹੈ ਤੇ ਨਾ ਮੇਰੇ ਤੋਂ ਛੁੱਟਿਆ ਜਾਣਾ ਹੈ। ਸੰਗਤ ਜੀ, ਬਚਨ ਵੱਲ ਧਿਆਨ ਦੇਣਾ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੈ, ਨਿਕਟ ਨਾ ਜਾਈਏ ਦੂਤ। ਧਰਮਰਾਜ ਕਹਿ ਰਿਹਾ ਸੰਗਤ ਜੀ ਆਪਦੇ ਦੂਤਾਂ ਨੂੰ ਕਿ ਐਸੀਆਂ ਥਾਵਾਂ ਜਿੱਥੇ ਨਾਮ ਜਪਿਆ ਜਾਂਦਾ ਹੈ ਚੌਵੀ ਘੰਟੇ, ਜਾਂ ਐਸੇ ਜਿਹੜੇ ਸਰੀਰ ਨੇ ਉਹਨਾਂ ਦੇ ਕੋਲ ਤੁਸੀਂ ਨਹੀਂ ਜਾਣਾ, ਨਹੀਂ ਤਾਂ ਨਾ ਤਾਂ ਤੁਹਾਡੇ ਤੋਂ ਛੁੱਟਿਆ ਜਾਣਾ ਹੈ ਤੇ ਨਾ ਮੇਰੇ ਤੋਂ ਛੁੱਟਿਆ ਜਾਣਾ ਹੈ। ਸੰਗਤ ਜੀ, ਇਹ ਬਚਨ ਸਿੱਧ ਕਰਦੇ ਨੇ ਕਿ ਗੁਰਮੁਖਾਂ ਨੂੰ ਅਕਾਲ ਪੁਰਖ ਲੈਣ ਆਉਂਦਾ ਹੈ, ਨਾ ਕਿ ਯਮਰਾਜ। ਇਹ ਗੁਰੂ ਕੀ ਬਾਣੀ ਹੈ ਸੰਗਤ ਜੀ। ਅੱਜ ਅਸੀਂ ਬਾਣੀ ਵੀ ਪੜ੍ਹਦੇ ਹਾਂ ਤੇ ਇੰਨੇ ਮਹਿੰਗੇ ਬਚਨ ਵੀ ਸੁਣਦੇ ਹਾਂ, ਪਰ ਫੇਰ ਵੀ ਸੰਗਤ ਜੀ ਅਸੀਂ ਸਿਆਣਿਆਂ ਕੋਲ ਵੀ ਜਾਂਦੇ ਹਾਂ, ਪੁੱਛਣਾ ਵੀ ਲੈਂਦੇ ਹਾਂ, ਵਾਰ ਕੁਵਾਰ ਵੀ ਵੇਖਦੇ ਹਾਂ ਤੇ ਵਹਿਮ ਭਰਮ ਵੀ ਕਰਦੇ ਹਾਂ। ਤੇ ਧਰਮਰਾਜ ਕਹਿ ਰਿਹਾ ਹੈ ਆਪਦੇ ਦੂਤਾਂ ਨੂੰ ਕੋਈ ਐਸੇ ਮਨੁੱਖਾਂ ਦੇ ਕੋਲ ਨਾ ਜਾਇਆ ਜੀ, ਨਾ ਤੁਹਾਡੇ ਤੋਂ ਛੁੱਟਿਆ ਜਾਣਾ ਹੈ ਤੇ ਨਾ ਹੀ ਮੇਰੇ ਤੋਂ ਛੁੱਟਿਆ ਜਾਣਾ ਹੈ।